Jayo tum karan kesave antar liv lagi !! Ek anupam anubhavi kim hoi bibhagi !! Tek! Ek abhimani chatriga bichrat jag mahi !! Jadip jal pooran mahi kahun va ruch nahin !! Jaise kami dekh kamini hirdae sool upjai !! Kot ved bidh uchrae baki bitha na jai !! Jo je chahae so milae aarat gat hoi !! Keh ravidass jeh gop nahi ਜਾਣੇ ਸਭ ਕੋਈ।
ਜਗਤ guru ravidass Maharaj Ji ਫਰਮਾਉਂਦੇ ਹਨ ਕਿ ਜਦੋਂ ਜੀਵ ਦੇ ਮਨ ਵਿੱਚ ਪ੍ਰਭੂ ਨਾਲ ਸੱਚਾ ਪ੍ਰੇਮ ਆ ਜਾਂਦਾ ਹੈ, ਇਸ ਜੀਵ ਦੀ ਪ੍ਰਭੂ ਨਾਲ ਬਿਰਤੀ ਜੁੜ ਜਾਂਦੀ ਹੈ ਔਰ ਇਹ ਐਸੇ ਆਨੰਦ ਦਾ ਅਨੁਭਵ ਕਰਦਾ ਹੈ ਜੋ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਇਹ ਜੀਵ ਪ੍ਰਭੂ ਦਾ ਸਿਮਰਨ ਕਰਕੇ ਪ੍ਰਭੂ ਦਾ ਹੀ ਰੂਪ ਹੋ ਜਾਂਦਾ ਹੈ।
Jayo tum karan kesave antar liv lagi !! Ek anupam anubhavi kim hoi bibhagi ਟੇਕ।
ਜਯੋ ਤੁਮ ਕਾਰਨ ਕੇਸਵੇ ਅੰਤਰ ਲਿਵ ਲਾਗੀ, ਏਕ ਅਨੁਪਮ ਅਨੁਭਵੀ ਕਿਮ ਹੋਈ ਵਿਭਾਗੀ। ਹੇ ਪ੍ਰਭੂ ਜੀ, ਜਦੋਂ ਮੇਰੇ ਹਿਰਦੇ ਵਿੱਚ ਆਪ ਦੀ ਲਿਵ ਲੱਗੀ, ਭਾਵ ਮੇਰੀ ਆਪ ਨਾਲ ਬਿਰਤੀ ਜੁੜ ਗਈ ਔਰ ਮੈਨੂੰ ਇਦਾਂ ਦਾ ਆਪ ਜੀ ਦਾ ਅਨੋਖਾ ਅਨੁਭਵ ਹੋਇਆ ਜੋ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਐਸੇ ਆਨੰਦਮਈ ਅਨੁਭਵ ਨੂੰ ਕਰਕੇ ਮੈਂ ਆਪ ਦਾ ਰੂਪ ਹੋ ਗਿਆ ਔਰ ਹੁਣ ਮੈਂ ਆਪ ਤੋਂ ਵੱਖ ਨਹੀਂ ਹੋ ਸਕਦਾ। ਭਾਵ ਪ੍ਰਭੂ ਜੀ, ਮੈਂ ਆਪ ਹੀ ਦਾ ਸਿਮਰਨ ਕਰਕੇ ਆਪ ਦਾ ਹੀ ਰੂਪ ਹੋ ਗਿਆ ਹਾਂ।
ਏਕ ਅਭਿਮਾਨੀ ਚਤਰਗਾ ਵਿਚਰਤ ਜਗ ਮਾਹੀ। ਜਦਪ ਜਲ ਪੂਰਨ ਮਹੀ ਕਹੂੰ ਵਾਰੁਚ ਨਾਹੀ।
ਏਕ ਅਭਿਮਾਨੀ ਚਾਤਰਗਾ ਵਿਚਰਤ ਜਗ ਮਾਹੀ, ਜਦਿਪ ਜਲ ਪੂਰਨ ਮਹੀ ਕਹੂੰ ਬਾ ਰੁਚੀ ਨਾਹੀ। ਜਿਵੇਂ ਇੱਕ ਪਪੀਹਾ ਸੰਸਾਰ ਵਿੱਚ ਵਿਚਰਦਾ ਹੈ, ਸਵਾਤੀ ਬੂੰਦ ਦੀ ਉਸਨੂੰ ਤਲਾਸ਼ ਹੈ, ਭਾਵੇਂ ਸਾਰੀ ਧਰਤੀ ਪਾਣੀ ਨਾਲ ਭਰੀ ਹੋਈ ਹੈ, ਪਰ ਪਪੀਹੇ ਦੀ ਰੁਚੀ ਕੇਵਲ ਸਵਾਤੀ ਬੂੰਦ ਵਿੱਚ ਹੈ। ਇਸੇ ਪ੍ਰਕਾਰ ਜੋ ਪ੍ਰਭੂ ਪ੍ਰੇਮੀ ਜੀਵ ਹੈ, ਉਸ ਦੀ ਰੁਚੀ ਕੇਵਲ ਪ੍ਰਭੂ ਸਿਮਰਨ ਵਿੱਚ ਹੀ ਲੱਗੀ ਰਹਿੰਦੀ ਹੈ।
ਜੈਸੇ ਕਾਮੀ ਦੇਖ ਕਾਮਨੀ ਹਿਰਦੇ ਸੂਲ ਉਪਜਾਈ। ਕੋਟ ਵੇਦ ਵਿਦ ਉਚਰੈ ਬਾਕੀ ਬਿਥਾ ਨਾ ਜਾਈ।
ਜੈਸੇ ਕਾਮੀ ਦੇਖ ਕਾਮਨੀ ਹਿਰਦੇ ਸੂਲ ਉਪਜਾਈ, ਕੋਟ ਵੈਦ ਵਿਦ ਉਤਰੈ ਬਾਕੀ ਬਿਥਾ ਨਾ ਜਾਈ। ਜਿਵੇਂ ਕਾਮੀ ਪੁਰਸ਼ ਇਸਤਰੀ ਨੂੰ ਦੇਖਦਾ ਹੈ, ਉਸ ਦੇ ਹਿਰਦੇ ਵਿੱਚ ਇੱਕ ਸੂਲਾ ਉਤਪੰਨ ਹੁੰਦੀ ਹੈ ਔਰ ਭਾਵੇਂ ਕਰੋੜਾਂ ਵੈਦ ਅਨੇਕਾਂ ਵਿਧੀਆਂ ਨਾਲ ਉਸ ਦਾ ਇਲਾਜ ਕਰ ਲੈਣ, ਪਰ ਉਸ ਜੀਵ ਦੇ ਮਨ ਵਿੱਚੋਂ ਜੋ ਇਸਤਰੀ ਪ੍ਰਤੀ ਸਨੇਹ ਹੈ ਉਹ ਜਾਂਦਾ ਨਹੀਂ ਹੈ। ਇਸੇ ਪ੍ਰਕਾਰ ਜਿਸ ਜੀਵ ਦੇ ਮਨ ਵਿੱਚ ਪ੍ਰਭੂ ਨਾਲ ਸੱਚਾ ਪਿਆਰ ਹੈ, ਉਸ ਨੂੰ ਸੱਚਾ ਸੁਖ ਕੇਵਲ ਪ੍ਰਭੂ ਦੇ ਸਿਮਰਨ ਕਰਨ ਨਾਲ ਹੀ ਪ੍ਰਾਪਤ ਹੁੰਦਾ ਹੈ।
ਜੋ ਜੇ ਚਾਹੇ ਸੋ ਮਿਲੈ, ਆਰਤ ਗਤ ਹੋਈ। ਕਹਿ ravidass ਜੈ ਗੋਪ ਨਾਹੀ, ਜਾਣੇ ਸਭ ਕੋਈ।
ਜੋ ਜੇ ਚਾਹੇ ਸੋ ਮਿਲੇ ਆਰਤ ਗਤ ਹੋਈ, ਕਹਿ ravidass ਜੇ ਗੋਪ ਨਾਹੀ ਜਾਣੇ ਸਭ ਕੋਈ। ਸਤਿਗੁਰੂ ravidass ਮਹਾਰਾਜ ਫਰਮਾਉਂਦੇ ਹਨ, ਜੋ ਜੀਵ ਪ੍ਰਭੂ ਨਾਲ ਸੱਚਾ ਪ੍ਰੇਮ ਕਰਦਾ ਹੈ, ਪ੍ਰਭੂ ਜਿਸ ਜੀਵ ਦੇ ਹਿਰਦੇ ਵਿੱਚ ਪ੍ਰਭੂ ਨੂੰ ਮਿਲਣ ਦੀ ਸੱਚੀ ਇੱਛਾ ਹੈ, ਉਹ ਜੀਵ ਉਸ ਪ੍ਰਭੂ ਦਾ ਸਿਮਰਨ ਕਰਕੇ ਉਸ ਵਿੱਚ ਸਮਾ ਜਾਂਦਾ ਹੈ ਔਰ ਉਸ ਨੂੰ ਪਰਮ ਗਤੀ ਦੀ ਪ੍ਰਾਪਤੀ ਹੁੰਦੀ ਹੈ। ਇਹ ਗੱਲ ਕੋਈ ਲੁਕੀ ਛਿਪੀ ਨਹੀਂ ਹੈ, ਸਾਰੇ ਸੰਸਾਰ ਦੇ ਲੋਕ ਇਸ ਗੱਲ ਨੂੰ ਜਾਣਦੇ ਹਨ। ਜਿਹੜਾ ਜੀਵ ਪ੍ਰਭੂ ਨਾਲ ਸੱਚਾ ਪ੍ਰੇਮ ਕਰਦਾ ਹੈ, ਉਸ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ।